ਲੋਕਾਂ ਵੱਲੋਂ ਫੁੱਲਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਸਵਾਗਤ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਜਿਹੜਾ ਪੰਜਾਬ ਦੀ ਬੁਲੰਦ ਆਵਾਜ਼ ਨੂੰ ਬੁਲੰਦ ਆਵਾਜ਼ ਨਾਲ ਪੇਸ਼ ਕਰ ਸਕੇ, ਕਿਉਂਕਿ ਮਾਲਵਿੰਦਰ ਸਿੰਘ ਇੱਕ ਐਸੀ ਸ਼ਖਸੀਅਤ ਆ ਜਿਨ੍ਹਾਂ ਦੇ ਵਿੱਚ ਇਹ ਗੁਣ ਹੈਗੇ ਆ, ਉਹ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਬੁਲੰਦ ਆਵਾਜ਼ ਨਾਲ ਜੋ ਮਸਲੇ ਆ ਉਠਾ ਸਕਦੇ ਆ।
ਸਾਡਾ ਦੇਖੋ, ਅੱਗੇ ਵੀ ਅਸੀਂ ਰਿਕਾਰਡ ਕਾਇਮ ਕੀਤਾ ਸੀ, ਹੁਣ ਫਿਰ ਰਿਕਾਰਡ ਕਾਇਮ ਕਰਾਂਗੇ।
ਇਹ ਤਾਂ ਬਾਬੇ ਨਾਨਕ ਦਾ ਤੇਰਾ ਤੇਰਾ ਹੈਗਾ, ਠੀਕ ਹੈ ਨਾ ਜੀ? ਉਹ ਕਰ ਦੇਣਗੇ ਤੇਰਾ ਤੇਰਾ।
ਸੋ ਇਸ ਸਮੇਂ ਤਸਵੀਰਾਂ ਤੁਹਾਨੂੰ ਰੋਪੜ ਸ਼ਹਿਰ ਤੋਂ ਦਿਖਾ ਰਹੇ ਹਾਂ। ਲੋਕ ਸਭਾ ਹਲਕਾ ਅਨੰਦਪੁਰ ਸਾਹਿਬ ਦੇ ਵਿੱਚ ਪ੍ਰਚਾਰ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ। ਤਸਵੀਰਾਂ ਬੇਲਾ ਚੌਂਕ ਤੋਂ ਤੁਹਾਨੂੰ ਦਿਖਾ ਰਹੇ ਹਾਂ। ਰੋਡ ਸ਼ੋਅ ਕੀਤਾ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ ਭਗਵੰਤ ਸਿੰਘ ਮਾਨ ਤੇ ਨਾਲ ਹੀ ਇਸ ਲੋਕ ਸਭਾ ਹਲਕੇ ਦੇ ਵਿੱਚ ਵੱਖ-ਵੱਖ ਵਿਧਾਨ ਸਭਾ ਹਲਕਿਆਂ ਦੇ ਐਮਐਲਏਸ ਵੀ ਨਾਲ ਪਹੁੰਚੇ ਹੋਏ ਆ। ਲੋਕਾਂ ਵੱਲੋਂ ਫੁੱਲਾਂ ਦੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦਾ ਸਵਾਗਤ ਕੀਤਾ ਜਾ ਰਿਹਾ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ। ਨਾਲ ਖੜੇ ਨੇ ਮਾਲਵਿੰਦਰ ਸਿੰਘ ਕੰਗ, ਜੋ ਕਿ ਉਮੀਦਵਾਰ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ। ਲਗਾਤਾਰ ਫੁੱਲ ਸੁੱਟੇ ਜਾ ਰਹੇ ਨੇ ਮੁੱਖ ਮੰਤਰੀ ਦੇ ਉੱਤੇ। ਰੋਡ ਸ਼ੋਅ ਕੱਢਿਆ ਜਾ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਤਸਵੀਰਾਂ ਇਸ ਸਮੇਂ ਬੇਲਾ ਚੌਂਕ ਰੋਪੜ ਤੋਂ, ਜਿੱਥੇ ਮੁੱਖ ਮੰਤਰੀ ਸਾਹਿਬ ਤੇ ਨਾਲ ਮਾਲਵਿੰਦਰ ਕੰਗ। ਆਮ ਆਦਮੀ ਪਾਰਟੀ ਦੇ ਵੱਲੋਂ ਇੱਕ ਵਿਸ਼ਾਲ ਜੋ ਰੈਲੀ, ਰੋਡ ਸ਼ੋਅ ਕੱਢਿਆ ਜਾ ਰਿਹਾ, ਕਿਉਂਕਿ ਭਗਵੰਤ ਸਿੰਘ ਮਾਨ ਮਾਲਵਿੰਦਰ ਕੰਗ ਹੋਰਾਂ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਇਸ ਸਮੇਂ ਤੇ ਗੀਤ ਉਹੀ ਚੱਲ ਰਿਹਾ, ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਦਬਦਾ ਕਿੱਥੇ ਹੈ। ਸੋ ਇਹਨਾਂ ਬੋਲਾਂ ਦੇ ਵਿੱਚ ਹੀ ਮੁੱਖ ਮੰਤਰੀ ਮਾਨ ਦੇ ਵੱਲੋਂ ਪਹਿਲਾਂ ਵੀ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੀਤਾ ਗਿਆ ਸੀ, ਜਦੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਵੱਡਾ ਬਹੁਮਤ ਆਮ ਆਦਮੀ ਪਾਰਟੀ ਨੂੰ ਮਿਲਦਾ ਹੈ। ਸੋ ਇੱਕ ਵਾਰ ਫੇਰ ਮਾਲਵਿੰਦਰ ਸਿੰਘ ਕੰਗ ਦੇ ਹੱਕ ਦੇ ਵਿੱਚ ਪ੍ਰਚਾਰ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪਹੁੰਚੇ ਆ। ਵੱਡਾ ਕਾਫਲਾ ਲੋਕਾਂ ਦਾ ਇਸ ਸਮੇਂ ਨਾਲ ਹੈ। ਹਾਲਾਂਕਿ ਹੋਰ ਪਾਰਟੀਆਂ ਵੱਲੋਂ ਜੋ ਕੈਂਡੀਡੇਟ ਉਤਾਰੇ ਗਏ, ਉਹਨਾਂ ਵੱਲੋਂ ਵੀ ਵੱਡੇ ਰੋਡ ਸ਼ੋਅ ਕੱਢੇ ਗਏ ਆ, ਪਰ ਇਹ ਰੋਡ ਸ਼ੋਅ ਕਿਸ ਤਰ੍ਹਾਂ ਅਸਰਦਾਰ ਰਹੇਗਾ? ਬਹੁਤ ਸਾਰੇ ਲੋਕ ਜੋ ਸਮਰਥਨ ਦੇ ਵਿੱਚ ਪਹੁੰਚੇ, ਉਹਨਾਂ ਦਾ ਕਹਿਣਾ ਹੈ ਕਿ ਜਿੱਥੇ ਮੁੱਖ ਮੰਤਰੀ ਆਪ ਪ੍ਰਚਾਰ ਕਰਦੇ ਹੈ, ਉਸ ਥਾਂ ਦੇ ਉੱਤੇ ਅਸਰ ਜ਼ਰੂਰ ਦਿਖਾਈ ਦਿੰਦਾ ਹੈ। ਸੋ ਮਾਲਵਿੰਦਰ ਕੰਗ ਦਾ ਹੁਣ ਕਿਸ ਤਰ੍ਹਾਂ ਦਾ ਜਾਦੂ ਚੱਲੇਗਾ, ਕਿਵੇਂ ਦੇਖਦੇ ਹੋ ਜੀ? ਮੁੱਖ ਮੰਤਰੀ ਸਾਹਿਬ ਆਏ ਅੱਜ ਪ੍ਰਚਾਰ ਕਰਨ ਦੇ ਲਈ, ਕੀ ਅਸਰ ਰਹੂਗਾ?
ਹਾਂਜੀ ਹਾਂਜੀ ਬਿਲਕੁਲ, ਗੱਲ ਬਹੁਤ ਜ਼ਿਆਦਾ ਅਸਰ ਹੋਊਗਾ। ਤੇਰਾਂ ਦੀਆਂ ਤੇਰਾਂ ਸੀਟਾਂ ਭਗਵਾਨ ਮੰਤਰੀ ਜੀ ਦੀ ਅਗਵਾਈ ਜਿੱਤਾਂਗੇ ਜੀ।
ਤੇਰਾਂ ਸੀਟਾਂ ਦਾ ਦਾਅਵਾ ਠੋਕਦੇ ਹੋ ਤੁਸੀਂ ਵੀ, ਪੂਰਾ ਪੂਰਾ ਭਰੋਸਾ ਤੁਹਾਨੂੰ?
ਬਿਲਕੁਲ ਬਿਲਕੁਲ, ਪੂਰਾ ਭਰੋਸਾ ਜੀ। ਲੋਕ- ਲੋਕਾਂ ਕੋਲ ਕੰਮ ਕੀਤੇ ਆ, ਪਾਰਟੀ ਨੇ ਕੰਮ ਕੀਤੇ ਆ। ਹਜੇ ਦੋ ਸਾਲ ਹੋਇਆ, ਕੁਝ ਕੰਮ ਰਹਿੰਦੇ ਆ, ਉਹ ਬਾਅਦ ਚ ਹੋ ਜਾਣਗੇ, ਪਰ ਪੂਰੇ ਦੇ ਪੂਰੇ ਕੰਮ ਕੀਤੇ ਆ। ਜਿੰਨੀਆਂ ਨੌਕਰੀਆਂ ਦਿੱਤੀਆਂ ਬਿਨਾਂ ਪੈਸੇ ਤੋਂ ਦਿੱਤੀਆਂ, ਜਿੰਨੇ ਹੋਰ ਕੰਮ ਕੀਤੇ, ਦਵਾਈਆਂ, ਮੈਡੀਸਨ, ਹੋਰ ਸਾਰੇ ਕੰਮ ਜੋ ਕੀਤੇ ਆ, ਉਹ ਬਿਨਾਂ ਉਹ ਤੋਂ ਕੀਤੇ ਆ।
ਤੁਸੀਂ ਰੋਪੜ ਵਿੱਚ ਹੀ ਇੱਥੇ ਅ, ਅਨੰਦਪੁਰ ਸਾਹਿਬ ਲੋਕ ਹਲਕਾ ਤੇ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਮੈਂ ਖੁਦ ਰੋਪੜ ਸ਼ਹਿਰ ਦਾ ਰਹਿਣ ਵਾਲਾ ਹਾਂਜੀ।
ਕਿਵੇਂ ਦੇਖਦੇ ਹੋ ਮਾਲਵਿੰਦਰ ਕੰਗ ਨੂੰ, ਕਿਵੇਂ ਦੇਖਦੇ ਹੋ ਤੁਹਾਨੂੰ ਤੁਹਾਡਾ
ਮਾਲਵਿੰਦਰ ਕੰਗ ਇੱਕ ਨੇਕ ਇਨਸਾਨ ਨੇਕ ਇਨਸਾਨ ਹੈ ਤੇ ਇਮਾਨਦਾਰ ਸ- ਹੈਗਾ ਤੇ ਇਹ ਪੜ੍ਹਿਆ ਲਿਖਿਆ ਉਮੀਦਵਾਰ ਆ, ਜਿਹੜਾ ਕਿ ਆਪ ਖੁਦ ਦੋ ਵਾਰ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦਾ ਪ- ਪ੍ਰਧਾਨ ਰਹਿ ਚੁੱਕਿਆ। ਹਾਂਜੀ।
ਕਿਵੇਂ ਪਸੰਦ ਕਰਦੇ ਹੋ ਮਾਲਵਿੰਦਰ ਕੰਗ? ਤੁਹਾਨੂੰ ਇੱਕ ਵਧੀਆ ਉਮੀਦਵਾਰ ਮਿਲਿਆ, ਕੀ ਲੱਗਦਾ?
ਬਹੁਤ ਵਧੀਆ ਉਮੀਦਵਾਰ ਆ, ਪੜ੍ਹਿਆ ਲਿਖਿਆ ਵਾ ਉਮੀਦਵਾਰ ਆ, M L L L L ਵੀ ਕੀਤੀ ਹੋਈ ਆ, ਕਿਉਂਕਿ ਸੰਸਦ ਦੇ ਵਿੱਚ ਪੜ੍ਹੇ ਲਿਖੇ ਉਮੀਦਵਾਰ ਦੀ ਲੋੜ ਹੁੰਦੀ ਆ ਜਿਹੜਾ ਪੰਜਾਬ ਦੀ ਬੁਲੰਦ ਆਵਾਜ਼ ਨੂੰ ਬੁਲੰਦ ਆਵਾਜ਼ ਨਾਲ ਪੇਸ਼ ਕਰ ਸਕੇ, ਕਿਉਂਕਿ ਮਾਲਵਿੰਦਰ ਸਿੰਘ ਇੱਕ ਐਸੀ ਸ਼ਖਸੀਅਤ ਆ ਜਿਨ੍ਹਾਂ ਦੇ ਵਿੱਚ ਇਹ ਗੁਣ ਹੈਗੇ ਆ, ਉਹ ਪੰਜਾਬ, ਪੰਜਾਬੀ, ਪੰਜਾਬੀਅਤ ਲਈ ਬੁਲੰਦ ਆਵਾਜ਼ ਨਾਲ ਜੋ ਮਸਲੇ ਆ ਉਠਾ ਸਕਦੇ ਆ। ਤੇ ਸੰਸਦ ਵਿੱਚ ਜਾ ਕੇ ਸਾਨੂੰ ਆਸ ਆ, ਉਮੀਦ ਆ ਕਿ ਪੂਰੇ ਜ਼ੋਰ ਸ਼ੋਰ ਨਾਲ ਆਵਾਜ਼ ਉਠਾਉਣਗੇ। ਅਸੀਂ ਯਕੀਨਨ ਵਾਅਦਾ ਕਰਦੇ ਆ ਕਿ ਉਹ ਪੱਕਾ ਜਿੱਤ ਪ੍ਰਾਪਤ ਕਰਨਗੇ।
ਸੋ ਬਿਲਕੁਲ ਲੇਡੀਜ਼ ਵੀ, ਮੈਡਮ ਕਿਵੇਂ ਦੇਖਦੇ ਹੋ ਜੀ ਮਾਲਵਿੰਦਰ ਕੰਗ ਹੋਰੀ ਇੱਥੋਂ ਉਮੀਦਵਾਰ ਹੈ, ਉਹਨਾਂ ਤੋਂ ਕਿੱਦਾਂ ਦੀ ਉਮੀਦ ਹੈ ਤੁਹਾਨੂੰ?
ਹਾਂਜੀ, ਪੂਰੀ ਸੌ ਪਰਸੈਂਟ ਜਿੱਤਣਗੇ ਜੀ, ਅਸੀਂ ਨਾਲ ਸੌ ਪਰਸੈਂਟ ਜਿੱਤਣਗੇ। ਬਹੁਤ ਅੱਛੇ ਉਮੀਦਵਾਰ ਨੇ, ਮਿਹਨਤੀ ਨੇ।
ਕਿਹੜੇ ਕੰਮ ਜਿਹੜੇ ਹੈਗੇ ਰੋਪੜ 'ਚ ਤੁਹਾਨੂੰ ਲੱਗਦਾ ਵੀ ਹੋਣੇ ਚਾਹੀਦੇ ਆ?
ਮੈਂ ਮੋਹਾਲੀ ਤੋਂ ਆਈ ਹਾਂ ਆਪਣੇ ਬੁਲਟ ਮੋਟਰਸਾਈਕਲ ਤੇ ਇਹਨਾਂ ਦੀ ਕੰਪੇਨਿੰਗ। ਮੈਂ ਪਹਿਲਾਂ ਵੀ ਕੰਪੇਨਿੰਗ ਮੇਰੀ ਬੁਲਟ ਮੋਟਰਸਾਈਕਲ ਦੀ ਆ।
ਅੱਛਾ ਜੀ,
ਇਹ ਦੇਖੋ, ਜਿਵੇਂ ਕਿ ਮੇਰਾ ਇਹ ਹੈਲਮਟ ਹੈ।
ਸੋ ਉਤਸ਼ਾਹ ਹੈ ਤੁਹਾਨੂੰ?
ਉਤਸ਼ਾਹ ਹੈ। ਮੈਂ ਪਹਿਲਾਂ ਵੀ ਪੂਰਾ ਪੂਰਾ ਸਾਥ ਦਿੱਤਾ, ਹੁਣ ਫੇਰ ਮੈਂ ਦਵਾਂਗੀ। ਔਰ ਹਾਂ, ਬਹੁਤ ਅੱਛਾ ਚੱਲਦਾ ਪਿਆ। ਸਾਡੇ ਜਿਹੜੇ ਕੰਮ ਨਹੀਂ ਹੋਏ, ਅਸੀਂ ਕਰਾਂਗੇ। ਸਾਡੀ ਪਾਰਟੀ ਸਕਸੈਸਫੁਲ ਹੋਏਗੀ, ਤੇਰਾਂ ਦੇ ਤੇਰਾਂ ਮੈਂਬਰ ਸਾਡੇ ਜਿੱਤਣਗੇ।
ਸਾਰੀਆਂ ਪਾਰਟੀਆਂ ਤੇਰਾਂ ਸੀਟਾਂ ਜਿੱਤਣ ਦੇ ਦਾਅਵੇ ਕਰ ਰਹੀਆਂ ਜੀ, ਤੁਹਾਡੇ ਦਾਅਵਿਆਂ ਦੇ ਵਿੱਚ ਕੀ ਕੀ- ਕੀ ਖਾਸ ਆ?
ਸਾਡਾ ਦੇਖੋ, ਅੱਗੇ ਵੀ ਅਸੀਂ ਰਿਕਾਰਡ ਕਾਇਮ ਕੀਤਾ ਸੀ, ਹੁਣ ਫੇਰ ਰਿਕਾਰਡ ਕਾਇਮ ਕਰਾਂਗੇ, ਕਿਉਂਕਿ ਦੋ ਸਾਲ ਹੀ ਹੋਏ ਨਾ, ਦੋ ਸਾਲਾਂ ਦੇ ਅੰਦਰ ਹਾਈ ਲੈਵਲ ਦੇ ਉੱਤੇ ਕੰਮ ਕਾਫੀ ਹੋਏ ਨੇ, ਕਾਫੀ ਜ਼ਿਆਦਾ। ਮੰਨਿਆ ਲੋ ਲੈਵਲ ਦੇ ਉੱਤੇ ਘੱਟ ਨਹੀਂ, ਘੱਟ ਹੋਏ ਨੇ, ਬਟ ਹਾਈ ਲੈਵਲ ਦੇ ਉੱਤੇ ਜ਼ਿਆਦਾ ਕੰਮ ਹੋਏ ਆ। ਸੋ ਇਸ ਕਰਕੇ ਮੈਂ ਤਾਂ ਉਹ ਕਹਿੰਦੀ ਸਭ ਨੂੰ ਸਾਨੂੰ ਸਾਥ ਦੇਣਾ ਚਾਹੀਦਾ ਹੈ। ਜਿੱਦਾਂ ਅੱਗੇ ਅਸੀਂ ਚੇਂਜ ਲੈ ਕੇ ਆਏ, ਹੁਣ ਫੇਰ ਇੱਕ ਚੇਂਜ ਲਿਆਵਾਂਗੇ।
ਸੋ ਬਿਲਕੁਲ ਚੇਂਜ ਚੇਂਜ ਲਿਆਉਣ ਦੀ, ਬਦਲਾਅ ਦੀ ਜਿਹੜੀ ਗੱਲ ਆਖੀ ਜਾ ਰਹੀ ਹੈ। ਤੁਸੀਂ ਤਸਵੀਰਾਂ ਅ, ਮੁੱਖ ਮੰਤਰੀ ਸਾਹਿਬ ਦੀਆਂ ਦੇਖ ਸਕਦੇ ਹੋ ਕਿ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕਰਨ ਦੇ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਥਾਂ ਦੇ ਉੱਤੇ ਪਹੁੰਚੇ। ਹਾਂਜੀ,
ਇੱਕ ਫੋਟੋ ਇਹਨਾਂ ਦੇ ਨਾਲ ਭੇਜਣੀ ਚਾਹੀਦੀ ਮੇਰੀ ਆਈ ਨਹੀਂ।
ਨਹੀਂ ਕੋਈ ਨਹੀਂ। ਸੋ ਤਸਵੀਰਾਂ, ਹਾਂਜੀ, ਕਿਵੇਂ ਦੇਖਦੇ ਹੋ ਭਾਜੀ?
ਵੀਰਾ ਬਹੁਤ ਵਧੀਆ, ਬਹੁਤ ਵਧੀਆ ਜੀ।
ਮੁੱਖ ਮੰਤਰੀ ਸਾਹਿਬ ਅੱਜ ਪਹੁੰਚੇ ਇੱਥੇ ਪ੍ਰਚਾਰ ਕਰਨ ਦੇ ਲਈ,
ਬਿਲਕੁਲ ਜੀ ਬਿਲਕੁਲ, ਇਹ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਨ, ਠੀਕ ਹੈ ਨਾ ਜੀ। ਲੋਕਾਂ ਨੂੰ ਬਹੁਤ ਉਮੀਦਾਂ ਨੇ ਇਹਨਾਂ ਦੇ, ਇਹਨਾਂ ਨੂੰ ਸੀਐਮ ਬਣਾਇਆ ਉਹਨਾਂ ਨੇ, ਤੇ ਸਾਨੂੰ ਪੂਰਨ ਉਮੀਦ ਹੈ ਜੀ ਇਹ ਕਿ ਜੇ ਇਹਨਾਂ ਨੂੰ ਲੋਕੀ ਫਤਵਾ ਦਿੰਦੇ ਆ ਤਾਂ ਜਿਹੜੀਆਂ ਉਹਨਾਂ ਦੀਆਂ ਰੀਝਾਂ ਨੇ ਪੰਜਾਬ ਲਈ, ਜੋ ਉਹਨਾਂ ਦੇ ਸੁਪਨੇ ਨੇ, ਉਹ ਪੂਰੇ ਕਰਨ ਸੀਐਮ ਸਾਹਿਬ।
ਤੇਰਾਂ ਸੀਟਾਂ ਦਾ ਦਾਅਵਾ ਠੋਕਿਆ ਹੈ, ਤੁਸੀਂ ਸਮਝਦੇ ਹੋ ਵੀ ਤੇਰਾਂ ਸੀਟਾਂ ਮਿਲਣਗੀਆਂ?
ਤੇਰਾਂ ਸੀਟਾਂ ਹੁਣ ਲੋਕਾਂ ਨੇ ਡਿਸਾਈਡ ਕਰਨਾ ਵੀਰਾ, ਲੋਕਾਂ ਨੇ ਡਿਸਾਈਡ ਕਰਨਾ, ਉਹਨਾਂ ਨੇ ਵੋਟ ਪਾਣੀ ਆ। ਉਹ ਜੇ ਨਾ ਇਹਨਾਂ ਦੀ ਲੱਗਣਗੇ ਚੰਗੀ ਨੀਤੀਆਂ ਤਾਂ ਵੋਟ ਪਾ ਦੇਣਗੇ, ਠੀਕ ਹੈ ਨਾ ਜੀ। ਉਹ ਲੋਕਾਂ ਤੇ ਡਿਪੈਂਡ ਕਰਦਾ ਭਰਾ ਕਿ ਲੋਕਾਂ ਨੂੰ ਚੰਗੀਆਂ ਲੱਗੀਆਂ ਜਿਹੜੀਆਂ ਨੀਤੀਆਂ ਇਹਨਾਂ ਦੀਆਂ ਦੋ ਸਾਲ ਦੀਆਂ, ਜਿਹੜੀ ਨੀਤੀ ਸੀਗੀ ਇਹਨਾਂ ਦੀ, ਜੋ ਇਹਨਾਂ ਦੇ ਫੈਸਲੇ ਸੀਗੇ, ਉਹ ਉਹਦੇ ਫਤਵਾ ਦੇਣਗੇ ਲੋਕੀ, ਉਹ ਫਤਵਾ ਦੇਣਗੇ ਲੋਕੀ। ਠੀਕ ਹੈ ਵੀਰਾ ਜੀ, ਉਹ ਫਤਵਾ ਦੇਣਗੇ ਲੋਕੀ। ਜਿਹੜੀਆਂ ਹੁਣ ਵੋਟਾਂ ਆ ਰਹੀਆਂ ਹੈਗੀਆਂ ਪਹਿਲੀ ਤਰੀਕ ਨੂੰ ਪੰਜਾਬ ਦੇ ਵਿੱਚ, ਇਹਦਾ ਬਾਬੇ ਨਾਨਕ ਦਾ ਤੇਰਾਂ ਤੇਰਾਂ ਹੈਗਾ, ਠੀਕ ਹੈ ਨਾ ਜੀ। ਉਹ ਕਰ ਦੇਣਗੇ ਤੇਰਾਂ ਤੇਰਾਂ ਜਿਹਨੂੰ ਵੀ ਹੋਏਗਾ, ਠੀਕ ਹੈ ਨਾ ਜੀ, ਚਾਹੇ ਕਾਂਗਰਸ ਨੂੰ ਹੋਏਗਾ ਚਾਹੇ ਜਿਹਨੂੰ ਵੀ ਹੋਏਗਾ। ਹੁਣ ਇਹਨਾਂ ਦੇ ਕੋਲ ਦੋ ਸਾਲ ਸੀਗੇ, ਇਹਨਾਂ ਨੇ ਚੰਗੇ ਕੰਮ ਕਰੇ ਆ, ਉਹ ਲੋਕਾਂ ਨੂੰ ਪਸੰਦ ਆਣਗੇ ਤਾਂ ਵੋਟਾਂ ਪਾ ਦੇਣਗੇ, ਠੀਕ ਹੈ ਨਾ ਜੀ।
ਸੋ ਬਿਲਕੁਲ ਜੋ ਮੁੱਖ ਮੰਤਰੀ ਮਾਨ ਹੋਰਾਂ ਦੇ ਕੰਮ ਚੰਗੇ ਜਿਨ੍ਹਾਂ ਨੂੰ ਲੱਗਣਗੇ ਉਹ ਵੋਟਾਂ ਜ਼ਰੂਰ ਪਾਣਗੇ। ਅਜਿਹੀਆਂ ਗੱਲਾਂ ਜਿਹੜੀਆਂ ਹੈਗੀਆਂ ਪੋਜ਼ਿਟਿਵ ਗੱਲਾਂ ਇੱਥੇ ਜ਼ਰੂਰ ਸੁਣਨ ਨੂੰ ਮਿਲ ਰਹੀਆਂ। ਸੋ ਹੱਥ ਵਿੱਚ ਝੰਡਾ ਲੈ ਕੇ ਕਿਵੇਂ ਦੇਖਦੇ ਹੋ ਮੁੱਖ ਮੰਤਰੀ ਸਾਹਿਬ ਤੁਹਾਡੇ ਪਿੱਛੇ?
ਵਧੀਆ, ਸਾਡੇ bhagwant mann ਸਾਹਿਬ ਆਏ ਪੰਜਾਬ ਰੋਪੜ, ਆਪਾਂ ਦਿੱਲੀ ਦੇ ਸੀਐਮ ਹੈ
ਵੋਟਾਂ ਪਾਉਂਗੇ? ਝੰਡਾ ਚੱਕਿਆ ਹੋਇਆ,
ਆ ਵਾਂਗੇ ਦਿੱਲੀ ਦੇ ਸੀਐਮ ਹੈ, ਅਸੀਂ ਦਿੱਲੀ ਦੇ ਸੀਐਮ ਹੈ।
ਸਮਰਥਨ ਕਰਦੇ ਹੋ?
ਬਹੁਤ ਵਧੀਆ, ਪੰਜਾਬ ਦੀ ਸਪੋਰਟ ਲਈ ਖੜਾ ਹੈ। ਪੰਜਾਬ ਦੇ ਬਿਜਲੀ ਬਿੱਲ, ਪਾਣੀ ਆਉਣ ਵਾਲੇ ਟਾਈਮ ਤੇ ਦਿੱਲੀ ਵਾਂਗੂ ਸਕੀਮ ਦੇਗਾ।
ਹਰ ਬੰਦੇ ਦਾ ਤਿੰਨ ਸੌ ਚਾਰ ਹਜ਼ਾਰ ਰੁਪਏ ਮਹੀਨੇ ਦਾ ਬਚ ਰਿਹਾ ਭਾਜੀ। ਹੋਰ ਇਸ ਤੋਂ ਵੱਧ ਕੇ ਬੰਦਾ ਮਤਲਬ ਆਮ ਆਦਮੀ ਪਾਰਟੀ ਜ਼ਿੰਦਾਬਾਦ।
ਹਾਂਜੀ, bhagwant mann ਬਿਜਲੀ ਫ੍ਰੀ ਕਰਤੀ ਦੀ ਲੋਕਾਂ ਦੀ, ਜਨਤਾ ਨੂੰ ਬੜਾ ਸੁੱਖ ਦਿੱਤਾ ਹੈ। ਆਧਾਰ ਕਾਰਡਾਂ ਦੇ ਲੇਡੀਜ਼ ਬੜਾ ਸੁੱਖ ਪਾ ਰਹੀਆਂ ਹੈ। bhagwant mann ਦੀ ਸੋਚ ਨੂੰ ਸਲਾਮ ਹੈ।
ਸੋ ਬਿਲਕੁਲ bhagwant mann ਸਾਹਿਬ ਦੀ ਸੋਚ ਨੂੰ ਸਲਾਮ ਕਰ ਰਹੇ। ਉਧਰ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਕਬੂਲ ਕੀਤਾ ਜਾ ਰਿਹਾ ਲੋਕਾਂ ਦਾ ਜੋ ਪਿਆਰ। ਸੋ ਤੁਸੀਂ ਦੇਖ ਰਹੇ ਹੋ ਇਸ ਸਮੇਂ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਰੋਡ ਸ਼ੋਅ ਦੇ ਵਿੱਚ ਸ਼ਾਮਲ ਹੋਏ ਹੈ।